ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਭਾਈ ਸਤਵਿੰਦਰ ਸਿੰਘ, ਭਾਈ ਹਰਵਿੰਦਰ ਸਿੰਘ ਜੀ ਦਾ ਗਾਇਨ ਕੀਤਾ ਹੋਇਆ ਬਹੁਤ ਹੀ ਪਿਆਰਾ ਤੇ ਪ੍ਰਸਿੱਧ ਸ਼ਬਦ ਰੀਤ ਬੰਦਸ਼ ਜਿਹੜੀ ਹੈ, ਕੰਪੋਜੀਸ਼ਨ ਉਹਨਾਂ ਦੀ ਹੈ। ਸ਼ਬਦ ਹੈ ਮਲਹਾਰ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1262 ਦੇ ਉੱਤੇ ਸੁਭਾਈਮਾਨ ਹੈ। ਆਓ ਜੀ ਆਪਾਂ ਸ਼ਬਦ ਨੂੰ ਸਿੱਖਦੇ ਹਾਂ। ਤਾਲ ਕਹਿਰਵਾਂ ਦੇ ਵਿੱਚ ਇਹ ਬੰਦਸ਼ ਭਾਈ ਸਾਹਿਬ ਨੇ ਗਾਇਨ ਕੀਤੀ ਹੋਈ ਹੈ। ਇਹ ਵਿਛੋੜਾ ਸਹਿਆ ਨਾ ਜਾਏ, ਇਹ ਵਿਛੋੜਾ ਸਹਿਆ ਨਾ ਜਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਇਹ ਵਿਛੋੜਾ ਸਹਿਆ ਨਾ ਜਾਏ, ਇਹ ਵਿਛੋੜਾ ਸਹਿਆ ਨਾ ਜਾਏ। ਰਸਨਾ ਨਾਮ ਸਭ ਕੋਈ ਕਹੇ, ਰਸਨਾ ਨਾਮ ਸਭ ਕੋਈ ਕਹੇ, ਸਤਿਗੁਰ ਸੇਵੇ ਤਾਂ ਨਾਮ ਲਹੈ। ਬੰਧਨ ਤੋੜੇ ਮੁਕਤ ਕਰ ਰਹੇ, ਗੁਰ ਸ਼ਬਦੀ ਅਸਥਿਰ ਕਰ ਬਹਿ, ਇਹ ਵਿਛੋੜਾ ਸਹਿਆ ਨਾ ਜਾਏ, ਇਹ ਵਿਛੋੜਾ ਸਹਿਆ ਨਾ ਜਾਏ। ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਇਹ ਵਿਛੋੜਾ ਸਹਿਆ ਨਾ ਜਾਏ। ਲਓ ਜੀ, ਆਪਾਂ ਇਹ ਸਿੱਖਦੇ ਹਾਂ ਸ਼ਬਦ ਨੂੰ ਗਾਇਨ ਕਿਸ ਤਰ੍ਹਾਂ ਕੀਤਾ। ਆਪ ਜੀ ਨੇ ਧਿਆਨ ਨਾਲ ਦੇਖਣਾ, ਸੁਰਾਂ ਇਹਦੇ ਵਿੱਚ ਵਰਤੀਆਂ ਨੇ ਮੈਂ ਗਾ ਸ਼ੁੱਧ, ਸਾਰੇ ਗਾ ਮਾ ਪਾ ਧਾ ਕੋਮਲ ਵਰਤਿਆ ਹੋਇਆ, ਨੀ ਕੋਮਲ ਵਰਤੀ ਹੋਈ ਹੈ ਅਤੇ ਸਾ ਧਾ ਅੰਤਰੇ ਦੇ ਵਿੱਚ ਇੱਕ ਵਾਰੀ ਸ਼ੁੱਧ ਵੀ ਆਏਗਾ। ਵੀਰ ਦੇਖ ਲੈਣ ਜਿਨ੍ਹਾਂ ਦਾ ਸਕੇਲ ਪਹਿਲਾ ਕਾਲਾ ਹੈ। ਸ਼ੁਰੂ ਇੱਥੋਂ ਹੋਣਾ ਜੀ। ਇਹ ਵਿਛੋੜਾ ਸਹਿਆ ਨਾ ਜਾਏ। ਫਿਰ ਦੇਖੋ ਜੀ, ਇਹ ਵਿਛੋੜਾ ਸਹਿਆ ਨਾ ਜਾਏ। ਅੱਗੇ ਸਾਥ ਆ ਜਾਣਾ, ਸਤਿਗੁਰ ਮਿਲੇ। ਫਿਰ ਦੇਖੋ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਇਹ ਵਿਛੋੜਾ ਸਹਿਆ ਨਾ ਜਾਏ। ਇਹ ਹੋ ਗਿਆ ਜੀ ਅਸਥਾਈ। ਹੁਣ ਆਪਾਂ ਅੰਤਰਾ ਦੇਖਦੇ ਹਾਂ। ਅੰਤਰਾ ਜਿਹੜਾ ਇੱਥੋਂ ਚੱਲਣਾ ਜੀ, ਸਾਰੇ ਗਾ ਤੋਂ, ਰਸਨਾ ਨਾਮ। ਦੇਖੋ, ਰਸਨਾ ਨਾਮ ਸਭ ਕੋਈ ਕਹੇ, ਸਭ ਕੋਈ ਕਹੇ। ਫਿਰ ਅਗਲੀ ਲਾਈਨ ਵੀ ਇਸੇ ਤਰ੍ਹਾਂ,
ਸਤਿਗੁਰ ਸੇਵੇ ਤਾਂ ਨਾਮ ਲਹੈ।
ਉਸ ਤੋਂ ਬਾਅਦ ਧਾ ਤੇ ਆ ਜਾਣਾ, ਪਾ ਧਾ ਧਾ
ਲਹੈ। ਗੁਰ ਸ਼ਬਦੀ ਅਸਥਿਰ ਕਰ ਰਹੈ।
ਫਿਰ ਦੇਖੋ ਜੀ,
ਗੁਰ ਸ਼ਬਦੀ ਅਸਥਿਰ ਕਰ ਰਹੈ।
ਉਵੇਂ ਵਾਪਸ ਆ ਜਾਣਾ ਅਸਥਾਈ ਤੇ।
ਗੁਰ ਸ਼ਬਦੀ ਅਸਥਿਰ ਕਰ ਰਹੈ। ਇਹ ਵਿਛੋੜਾ ਸਹਿਆ ਨਾ ਜਾਏ।
ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਸਾਰੇ ਅੰਤਰੇ ਜਿਹੜੇ ਲਗਾਣੇ ਨੇ, ਮੇਰੇ ਖਿਆਲ ਦੇ ਵਿੱਚ ਇਹਦੇ 5 ਅੰਤਰੇ ਨੇ ਸ਼ਬਦ ਦੇ, ਅਤੇ ਆਪ ਜੀ ਨੇ ਸਾਰੇ ਸ਼ਬਦ ਜਿਹੜੇ ਅੰਤਰੇ ਜਿਹੜੇ ਨੇ ਇਸੇ ਤਰ੍ਹਾਂ ਭਾਈ ਸਾਹਿਬ ਦਾ ਅਸਲੀ ਜਿਹੜਾ ਗਾਇਨ ਕੀਤਾ ਹੋਇਆ ਸੁਣ ਲੈਣਾ ਅਤੇ ਉਹਨੂੰ ਸੁਣ ਕੇ ਹੀ ਆਪ ਜੀ ਨੇ ਸਾਰਾ ਸ਼ਬਦ ਕਰਨਾ। ਹੁਣ ਭੈਣਾਂ ਦੇਖ ਲੈਣ, ਭੈਣਾਂ ਦਾ ਸਕੇਲ ਜਿਨ੍ਹਾਂ ਦਾ ਸਕੇਲ ਚੌਥਾ ਕਾਲ ਹੈ ਉਹ ਦੇਖ ਲੈਣ ਵੀਡੀਓ। ਇੱਥੋਂ ਆਪ ਜੀ ਨੇ ਸ਼ੁਰੂ ਕਰਨਾ ਹੈ, ਗਾ ਸ਼ੁੱਧ ਲੱਗਣਾ ਹੈ, ਰੇ ਕੋਮਲ, ਰੇ ਸ਼ੁੱਧ ਲੱਗਣਾ ਹੈ, ਗਾ ਸ਼ੁੱਧ ਲੱਗਣਾ ਹੈ, ਮਾ ਪਾ ਧਾ ਕੋਮਲ ਲੱਗਣਾ ਇਹਦੇ ਵਿੱਚ ਅਤੇ ਨੀ ਕੋਮਲ ਲੱਗਣਾ। ਦੇਖੋ ਜੀ,
ਇਹ ਵਿਛੋੜਾ, ਇਹ ਵਿਛੋੜਾ ਸਹਿਆ ਨਾ ਜਾਏ। ਇਹ ਵਿਛੋੜਾ ਸਹਿਆ ਨਾ ਜਾਏ। ਸਤਿਗੁਰ ਮਿਲੇ ਤਾਂ ਮਿਲੇ ਸੁਭਾਏ। ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਇਹ ਵਿਛੋੜਾ ਸਹਿਆ ਨਾ ਜਾਏ।
ਲਓ ਜੀ, ਹੁਣ ਆਪਾਂ ਅੱਗੇ ਅੰਤਰਾ ਸਿੱਖਦੇ ਹਾਂ। ਉੱਪਰਲੇ ਸਾਹ ਤੇ ਚਲੇ ਜਾਣਾ, ਇੱਥੋਂ ਅੰਤਰਾ ਸ਼ੁਰੂ ਹੋਣਾ ਜੀ।
ਰਸਨਾ ਨਾਮ ਸਭ ਕੋਈ ਕਹੇ, ਰਸਨਾ ਨਾਮ ਸਭ ਕੋਈ ਕਹੇ।
ਅਗਲੀ ਲਾਈਨ ਵੀ ਇਸ ਤਰ੍ਹਾਂ।
ਸਤਿਗੁਰ ਸੇਵੇ ਤਾਂ ਨਾਮ ਲਹੈ।
ਉਸ ਤੋਂ ਬਾਅਦ ਧਾ ਸ਼ੁੱਧ ਤੇ ਆ ਜਾਣਾ ਜੀ। ਅਗਲੀਆਂ ਦੋ ਲਾਈਨਾਂ ਇੱਥੇ ਬੋਲਣੀਆਂ।
ਬੰਧਨ ਤੋੜੇ ਮੁਕਤ ਕਰ ਲਹੈ, ਬੰਧਨ ਤੋੜੇ ਮੁਕਤ ਕਰ ਰਹੇ। ਗੁਰ ਸ਼ਬਦੀ ਅਸਥਿਰ ਕਰ ਬਹਿ, ਇਹੋ ਵਿਛੋੜਾ ਸਹਿਆ ਨਾ ਜਾਏ।
ਲਓ ਜੀ, ਸਾਰੇ ਅੰਤਰੇ ਭੈਣਾਂ ਨੂੰ ਬੇਨਤੀ ਆਪ ਜੀ ਨੇ ਇਸ ਤਰ੍ਹਾਂ ਲਗਾਉਣੇ ਨੇ ਅਤੇ ਸਾਰਾ ਸ਼ਬਦ ਜਿਹੜਾ ਹੈ ਆਪ ਜੀ ਨੇ ਇਸ ਤਰੀਕੇ ਨਾਲ ਕਰਨਾ ਜਿਵੇਂ ਆਪ ਜੀ ਨੇ ਦੱਸਿਆ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਜਿਹੜੇ ਨਵੇਂ ਚੈਨਲ ਨਾਲ ਜੁੜੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।